ਅਸੀਂ ਬੈਠ ਨਹੀਂ ਸਕਦੇ ਸੀ ਕਿਉਂਕਿ ਸਾਡੇ ਬੈੱਡ ਸੋਲ ਸੀ। ਜੇ ਅਸੀਂ ਬਹਿੰਦੇ ਤਾਂ ਸਾਡੇ ਬੈੱਡ ਸੋਲ ਫਟ ਜਾਣੇ ਸੀ। ਅਸੀਂ ਉਲਟੇ ਹੀ ਲੇਟ ਕੇ ਕੂਹਣੀਆਂ ਦੇ ਬਲ, ਆਹ ਕੂਹਣੀਆਂ ਸਾਡੀਆਂ ਇੱਥੋਂ ਕਾਲੀਆਂ ਫਿਰੇ ਹੋਈਆਂ ਨਾ ਜੀ, ਇਹ ਬਹਿ ਬਹਿ ਕੇ ਕੂਹਣੀਆਂ ਵੱਲ ਪੁੱਠੇ ਲੇਟ ਕੇ ਜੀ ਅਸੀਂ ਇਹ ਸਾਰਾ ਕੰਮ ਕਰਦੇ ਹਾਂ ਜੀ। ਕਿੱਦਾਂ ਗਲ ਰਿਹਾ, ਕਿੱਦਾਂ ਸੜ ਰਿਹਾ ਤੂੰ, ਇਹਦੇ ਨਾਲ ਤਾਂ ਮਰੀ ਜਾ ਤੂੰ, ਕਿਉਂਕਿ ਮੇਰਾ ਮਲ ਮੂਤਰ ਸਾਰਾ ਮੰਜੇ 'ਤੇ ਹੁੰਦਾ ਸੀ। ਕਿ ਮੇਰਾ ਪੰਜਾਬ ਪੁਲਿਸ ਵਿੱਚ ਸਿਲੈਕਸ਼ਨ ਹੋ ਚੁੱਕਿਆ ਸੀ।
ਅੱਛਾ।
ਤੇ ਮੇਰਾ ਬਸ ਇੱਕ ਲੈਟਰ ਆਣਾ ਰਹਿੰਦਾ ਸੀ। ਤਾਂ ਉਹ ਲੈਟਰ ਕਦੋਂ ਆਇਆ ਜੀ ਮੇਰਾ? ਜਦੋਂ ਮੈਨੂੰ ਸੱਟ ਲੱਗੀ, ਜਦੋਂ ਮੈਂ ਪੀਜੀਆਈ ਪਹੁੰਚ ਗਿਆ ਜੀ। ਸਾਢੇ ਤਿੰਨ ਸਾਲ ਮੈਂ ਕਮਰੇ ਵਿੱਚ ਬੰਦ ਰਿਹਾ, ਮੈਂ ਸੂਰਜ ਦੀ ਰੌਸ਼ਨੀ ਨਹੀਂ ਦੇਖੀ। ਡਾਕਟਰ ਦਿੰਦੇ ਆ ਪੈਰਾਸੀਟਾਮੋਲ ਜਾਂ ਕੁਝ ਹੋਰ ਗੋਲੀ, ਮੈਂ ਇਕੱਠਾ ਇਕੱਠਾ ਪੱਤਾ ਵੀ ਖਾ ਲੈਂਦਾ ਸੀ, ਮੇਰੇ ਸਾਈ ਦੇ ਨਾਲ ਡੈਥ ਹੋ ਜਾਈ। ਤੇ ਇੱਕ- ਇੱਕ ਵਾਰ ਮੈਂ ਬੀਟਾਡੀਨ ਵੀ ਪੀ ਲਈ ਸੀ। ਤੇ ਤੁਹਾਡੇ ਅੰਦਰ ਉਮੀਦ ਹੈ ਤਾਂ ਹੌਸਲਾ ਆਪਣੇ ਆਪ ਆਊਗਾ, ਤੁਸੀਂ ਹਰ ਇੱਕ ਚੀਜ਼ ਕਰ ਸਕਦੇ ਜੋ ਆਮ ਬੰਦਾ ਕਰ ਸਕਦਾ ਜੀ।
ਜੀ।
ਉਹ ਜੋ ਆਮ ਬੰਦਾ ਜੀ ਇਹ ਨਾ ਸੋਚੇ ਵੀ ਮੈਂ ਉਹ ਬੰਦਾ ਅੱਗੇ ਚੱਲ ਗਿਆ, ਮੈਂ ਪਿੱਛੇ ਰਹਿ ਗਿਆ। ਨਹੀਂ, ਤੁਸੀਂ ਪਿੱਛੇ ਨਹੀਂ ਰਹਿਣਾ, ਤੁਸੀਂ ਮਿਹਨਤ ਕਰੋ, ਤੁਸੀਂ ਉਹਨਾਂ ਤੇ ਵੀ ਅੱਗੇ ਜਾਓਗੇ। ਹੁਣ ਮੇਰਾ ਛਾਤੀ ਥੱਲੇ ਸਰੀਰ ਕੁਝ ਵੀ ਕੰਮ ਨਹੀਂ ਕਰਦਾ ਜੀ। ਇਹ ਵੀ ਹੈ ਨਹੀਂ ਵੀ ਹਾਂ ਵੀ ਰੱਬ ਮੇਰੀ ਸੁਣ ਰਿਹਾ, ਤੁਹਾਡੀ ਸੁਣ ਰਿਹਾ। ਨਹੀਂ ਜੀ, ਰੱਬ ਸਾਰੇ ਬਰਾਬਰ, ਪਰ ਰੱਬ ਵੀ ਇੱਕੋ ਗੱਲ ਕਹਿੰਦਾ ਵੀ ਮਿਹਨਤ ਜ਼ਰੂਰ ਕਰੋ ਜੀ, ਕਿਉਂਕਿ ਮਿਹਨਤ ਨੂੰ ਹੀ ਫਲ ਲੱਗਦੇ ਆ ਜੀ। ਹੁਣ ਦੂਜੀ ਤਰ੍ਹਾਂ ਕਹਿੰਦੇ ਆ ਮੈਨੂੰ, ਤੈਨੂੰ ਸੱਟ ਲੱਗਣੀ ਸੀ ਤਾਂ ਤੂੰ ਇਹ ਕੰਮ ਕਰਨਾ ਸੀ, ਤੂੰ ਤਾਂ ਇੱਦਾਂ ਅੱਗੇ ਆਣਾ ਸੀ। ਇਹ ਨਾ ਸੋਚੋ ਜੀ ਦਿਨ ਚੜ੍ਹ ਗਿਆ ਤਾਂ ਤੁਹਾਡਾ ਵਧੀਆ ਸਾਰਾ ਕੁਝ ਤਾਂ ਦਿਨ ਹੀ ਰਹੂਗਾ। ਨਹੀਂ ਜੀ, ਰਾਤ ਵੀ ਆਊਗੀ, ਦੁੱਖ ਵੀ ਆਊਗਾ, ਕੋਈ ਚੱਕਰ ਨਹੀਂ। ਉਸ ਨੂੰ ਹੱਸ ਕੇ ਕੱਟੋਗੇ ਤਾਂ ਵਧੀਆ ਰਹੋਗੇ, ਜੇ ਤੁਸੀਂ ਰੋ ਰੋ ਕੇ ਕੱਟੋਗੇ ਤਾਂ ਫਿਰ ਘਟੀਆ ਵੀ ਹੈ ਜੀ। ਪਰ ਮੈਂ ਜਦੋਂ ਪੰਜ ਕਿਲੋ ਰੇਸ ਕੰਪਲੀਟ ਕਰਕੇ ਆਇਆ ਸੀ ਨਾ, ਉਸ ਵੇਲੇ ਮੈਂ ਆ ਕੇ ਢੋਲ ਤੇ ਬਹੁਤ ਨੱਚਿਆ ਸੀ ਜੀ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਹਿੰਦੇ ਨੇ ਕਿ ਇਤਿਹਾਸ ਉਹੀ ਰਚਦੇ ਨੇ ਜੋ ਦੁੱਖਾਂ ਦੇ ਅੱਗੇ ਆਪਣੇ ਗੋਡੇ ਨਹੀਂ ਟੇਕਦੇ। ਅੱਜ ਜਿਸ ਵੀਰ ਦੇ ਨਾਲ ਤੁਹਾਨੂੰ ਅਸੀਂ ਮਿਲਾ ਰਹੇ ਹਾਂ, ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਬੜੀ ਹੀ ਹਿੰਮਤ ਭਰੀ ਹੈ। ਇੱਕ ਸਮਾਂ ਸੀ ਜਦੋਂ ਕੁਝ ਲੋਕਾਂ ਨੇ ਉਹਨਾਂ ਨੂੰ ਕਿਹਾ ਸੀ, ਕਾਸ਼ ਇਹ ਮਰ ਜਾਂਦਾ। ਬਿਲਕੁਲ ਠੀਕ ਤੁਸੀਂ ਸੁਣਿਆ, ਇਹ ਕੌੜੇ ਸ਼ਬਦ ਉਹਨਾਂ ਨੇ ਸੁਣੇ ਹੋਏ ਹਨ। ਪਰ ਅੱਜ ਉਹ ਬਹੁਤ ਸੋਹਣੀ ਜ਼ਿੰਦਗੀ ਜੀ ਰਹੇ ਨੇ ਆਪਣੀ ਹਿੰਮਤ ਸਦਕਾ ਤੇ ਦੂਜਿਆਂ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਦੇ ਰੰਗ ਭਰਨ ਦੀ ਗੱਲ ਕਰਦੇ ਨੇ। ਮੇਰੇ ਸਾਹਮਣੇ ਬਹੁਤ ਸਾਰਾ ਸਮਾਨ ਪਿਆ ਹੈ ਜੋ ਤੁਸੀਂ ਦੇਖ ਰਹੇ ਹੋਵੋਗੇ। ਇਹ ਬੇਹੱਦ ਹੀ ਖੂਬਸੂਰਤ ਬੈਗ ਬਣਿਆ ਹੋਇਆ ਹੈ, ਅ, ਬੱਚੇ ਦੀ ਡਰੈਸ ਬਣੀ ਹੋਈ ਹੈ ਤੇ ਇਸ ਤੋਂ ਇਲਾਵਾ ਘਰ ਦਾ ਸਮਾਨ, ਕੀਰਿੰਗ, ਇਹ ਸਾਰਾ ਉਸ ਵੀਰ ਨੇ ਤਿਆਰ ਕੀਤਾ ਹੈ। ਜੀ ਹਾਂ, ਤੁਸੀਂ ਦੇਖ ਰਹੇ ਹਾਂ RD Productions ਚੈਨਲ, ਮੈਂ ਹਾਂ ਰੀਨਾ ਤੇ ਮੇਰੇ ਨਾਲ ਨੇ ਬੜੇ ਹੀ ਹਿੰਮਤ ਤੇ ਜਜ਼ਬੇ ਭਰੇ ਇਨਸਾਨ ਸ਼ੇਰ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਨਿੱਘਾ ਸਵਾਗਤ ਤੁਹਾਡਾ।
ਜੀ, ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਤਾਂ ਵੀਰੇ ਇਹੀ ਪੁੱਛਣਾ ਚਾਹਾਂਗੇ ਕਿ ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡਾ ਪਿਛੋਕੜ ਕੀ ਹੈ, ਪਰਿਵਾਰ 'ਚ ਕੌਣ-ਕੌਣ ਹਨ?
ਅ, ਜੀ ਮੈਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ, ਮੇਰਾ ਪਿੰਡ ਦਾ ਨਾਮ ਪਿੰਡ ਮਲੋਟ ਹੈ ਜੀ। ਤੇ ਮੇਰੀ ਫੈਮਿਲੀ 'ਚ ਮੇਰੇ ਮੰਮੀ ਡੈਡੀ ਤੇ ਦੋ ਭਰਾ ਦੋ ਭਰਾ ਸੀ, ਦੋ ਭੈਣਾਂ ਹੈਗੀਆਂ ਜੀ।
ਅੱਛਾ ਸ਼ੇਰ ਸਿੰਘ ਜੀ, ਜ਼ਿੰਦਗੀ ਕਿਵੇਂ ਦੀ ਲੰਘ ਰਹੀ ਸੀਗੀ ਜਦੋਂ ਇਹ ਹਾਦਸਾ ਹੋਇਆ? ਉਸ ਤੋਂ ਪਹਿਲਾਂ ਜ਼ਿੰਦਗੀ ਕਿਵੇਂ ਦੀ ਲੰਘ ਰਹੀ ਸੀ?
ਉਹ ਤੋਂ ਪਹਿਲਾਂ ਸੀ ਬੜਾ ਇੱਕ ਇੱਕ ਸ- ਸਕੂਨ ਭਰਿਆ ਜੀਵਨ ਬਤੀਤ ਕਰਦੇ ਸੀ, ਬੜਾ ਖੁਸ਼ਹਾਲੀ ਸੀ ਜੀਵਨ ਵਿੱਚ ਤੇ ਬੜੀਆਂ ਖੁਸ਼ੀਆਂ ਸੀਆਂ ਪਹਿਲੇ ਜੀ। ਪਰ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਚੋਟ ਲੱਗੀ ਤਾਂ ਸਾਰਾ ਕੁਝ ਇੱਕਦਮ ਹੀ ਜਿੱਦਾਂ ਕਿ ਕੱਚ ਨਹੀਂ ਟੁੱਟ ਜਾਂਦਾ, ਬਿਖਰ ਗਿਆ ਸਾਰਾ ਕੁਝ ਜੀ। ਉਹ ਮੁੜ ਕੇ ਇਕੱਠਾ ਹੋ ਪਾਉਣਾ ਬਹੁਤ ਹੀ ਮੁਸ਼ਕਲ ਸੀ ਤੇ ਉਹ ਹਾਲਾਤ ਹੋ ਗਏ ਸੀ ਮੇਰੇ ਵਿੱਚ ਦੋ ਮੇਰੇ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ, ਅ, ਜਦੋਂ ਮੈਨੂੰ ਸਪਾਈਨਲ ਕੋਰਡ ਇੰਜਰੀ ਸੱਟ ਲੱਗੀ ਸੀ ਤੇ ਉਸ ਦੇ ਨਾਲ ਹੀ ਮੈਨੂੰ ਬੈਡ ਸੋਲ ਵੀ ਹੋ ਗਏ ਸੀ। ਤੇ ਪੀਜੀਆਈ ਮੇਰਾ ਡੇਢ ਮਹੀਨਾ ਇਲਾਜ ਕੀਤਾ ਗਿਆ ਜੀ ਤੇ ਉੱਥੇ ਮੈਨੂੰ ਕੋਈ ਫਰਕ ਨਹੀਂ ਪਿਆ। ਮੇਰਾ ਆਪਰੇਸ਼ਨ ਵੀ ਹੋਇਆ ਤੇ ਡਾਕਟਰਾਂ ਮੈਨੂੰ ਇਹ ਕਹਿ ਕੇ ਪੀਜੀਆਈ ਤੋਂ ਛੁੱਟੀ ਦੇਤੀ, ਤੂੰ ਛੇ ਮਹੀਨੇ ਵਿੱਚ ਚੱਲ ਪਊਗਾ ਜੀ। ਤਾਂ ਮੈਂ ਇਸੀ ਆਸ ਨਾਲ ਘਰ ਆਇਆ ਸੀ ਤੇ ਘਰ ਵਿੱਚ ਮੈਂ ਜਦੋਂ ਮੰਜੇ ਤੇ ਲੇਟ ਗਿਆ, ਮੈਨੂੰ ਨਹੀਂ ਪਤਾ ਸੀ ਵੀ ਅ, ਪਾਸਾ ਵੀ ਚੇਂਜ ਕਰਨਾ ਜਾਂ ਕੁਛ ਵੀ ਲੈਣਾ ਹੁੰਦਾ ਹੈ, ਮੈਨੂੰ ਕੁਛ ਵੀ ਨਹੀਂ ਪਤਾ ਸੀ ਇਸ ਚੀਜ਼ ਬਾਰੇ। ਤੇ ਮੈਂ ਸਿੱਧੀ ਅਵਸਥਾ ਵਿੱਚ ਲੇਟਿਆ ਰਿਹਾ ਸੀ ਤੇ ਇਹਦੇ ਨਾਲ ਕੀ ਹੋਇਆ ਕਿ ਮੇਰੇ ਸਾਈਡ 'ਚ ਵੀ ਜ਼ਖਮ ਹੋ ਗਏ ਸੀ ਤੇ ਪਿੱਛੇ ਵੀ ਜ਼ਖਮ ਹੋ ਗਏ, ਸਾਰਾ ਹੀ ਮੈਂ ਜ਼ਖਮਾਂ ਨਾਲ ਭਰ ਗਿਆ ਸੀ ਤੇ ਜ਼ਖਮਾਂ ਦੇ ਵਿੱਚੋਂ ਅ, ਬਹੁਤ ਗੰਦੀ ਸਮੈਲ ਵੀ ਆਣੀ ਸ਼ੁਰੂ ਹੋ ਗਈ ਸੀ। ਤੇ ਜਿਸ ਦੇ ਨਾਲ ਕਿ ਜਿਹੜੇ ਮੇਰੇ ਆਂਢ ਗੁਆਂਢ ਸੀ, ਉਹ ਮੈਨੂੰ ਕਹਿੰਦੇ, ਪਤਾ ਨਹੀਂ ਤੇਰੇ ਕਿਹੜੇ ਕਰਮ ਹੈ, ਕੀ ਕੀਤਾ ਆਪਣੇ ਕਰਮਾਂ 'ਚੋਂ, ਤਾਂ ਕਿਹੜੇ ਕਰਮਾਂ 'ਚ ਤੂੰ ਦੁੱਖ ਭੋਗ ਰਿਹਾ, ਇਹਦੇ ਨਾਲ ਤੂੰ ਚੰਗਾ ਹੁੰਦਾ ਸੀ, ਮਰ ਜਾਂਦਾ। ਉਹ ਮੇਰੇ ਦੋਸਤ ਸੀ ਜਿਹੜੇ ਮੇਰੇ ਨਜ਼ਦੀਕੀ ਬਹੁਤ, ਮੈਂ ਜਿਹਨਾਂ ਨੂੰ ਚੰਗਾ ਮੰਨਦਾ ਹਾਂ ਵੀ ਮੇਰੇ ਦੋਸਤ ਮੇਰੇ ਦੁੱਖ 'ਚ ਮੇਰਾ ਸਾਥ ਦੇਣਗੇ, ਉਹ ਵੀ ਮੇਰਾ ਪਿੱਛਾ ਛੱਡ ਗਏ ਜੀ। ਕਹਿੰਦੇ ਤੇਰੇ ਕੋਲੋਂ ਸਮੈਲ ਆਉਂਦੀ ਹੈ, ਅਸੀਂ ਤੇਰੇ ਕੋਲ ਨਹੀਂ ਬਹਿਣਾ। ਤੇ ਉਸ ਵਕਤ ਮੈਨੂੰ ਬਹੁਤ ਹੀ ਮਾੜਾ ਲੱਗਦਾ ਸੀ। ਤੇ ਮੈਂ ਤੁਸੀਂ ਸਮਝ ਕਰ ਲਓ ਵੀ ਦੇਖ ਲਓ ਜੀ, ਪਹਿਲੇ ਕਰੋਨਾ ਟਾਈਮ ਹੋਇਆ ਸੀ ਤੇ ਇੱਕ ਮਹੀਨੇ ਲੋਕਾਂ ਨੂੰ ਅੰਦਰ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਸੀ। ਮੈਂ ਸਾਢੇ ਤਿੰਨ ਸਾਲ ਸਾਢੇ ਤਿੰਨ ਸਾਲ ਮੈਂ ਕਮਰੇ ਵਿੱਚ ਬੰਦ ਰਿਹਾ, ਮੈਂ ਸੂਰਜ ਦੀ ਰੋਸ਼ਨੀ ਨਹੀਂ ਦੇਖੀ। ਇਸੇ ਕਾਰਨ ਵੀ ਲੋ- ਦੁਨੀਆ ਮੈਨੂੰ ਪਤਾ ਨਹੀਂ ਕੀ ਕਹੂਗੀ, ਕਿਹੜੀ ਫਿਟਕਾਰਾਂ ਦੇਊਗੀ ਮੈਨੂੰ ਜੀ। ਤੇ ਉਹਨਾਂ ਨੂੰ ਡਰਦਾ ਮੈਂ ਅੰਦਰ ਹੀ ਅੰਦਰ, ਮੈਂ ਬਹੁਤ ਹੀ ਅੰਦਰੋਂ ਗੁੱਸੇਲਾ ਹੋ ਗਿਆ ਸੀ। ਗੁੱਸੇ ਕੋਲ ਆਪਣੇ ਪਾਪਾ ਨਾਲ ਲੜਦਾ ਰਹਿੰਦਾ ਸੀ, ਮੰਮੀ ਨਾਲ ਲੜਦਾ ਰਹਿੰਦਾ ਸੀ, ਮੇਰੀਆਂ ਜਿਹੜੀਆਂ ਭੈਣਾਂ ਸੀ ਉਹਨਾਂ ਨਾਲ ਵੀ ਮੈਂ ਲੜਦਾ ਰਹਿੰਦਾ ਸੀ ਸਾਰਿਆਂ ਨਾਲ। ਪਰ ਸ਼ੁਕਰ ਹੈ ਪਰਮਾਤਮਾ ਦਾ ਜੀ ਕਿ ਸਰਵ ਹਿਊਮੈਨਿਟੀ ਸਰਵ ਗੋਡ ਮੈਨੂੰ ਮਿਲੀ ਇੱਕ ਰੱਬ ਦੇ ਰੂਪ ਦੇ ਵਿੱਚ। ਇੱਥੇ ਮੈਂ ਆਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਅ ਚੌਦਾਂ ਫਰਵਰੀ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਇੱਥੇ ਆਇਆ ਸੀ। ਇੱਥੇ ਜਦੋਂ ਆਇਆ, ਪਰ ਪਹਿਲੇ ਮੈਂ ਸ- ਜਦੋਂ ਇੱਥੇ ਆਉਣ ਲੱਗਾ ਸੀ, ਪਹਿਲੇ ਵੀ ਲੋਕ ਮੈਨੂੰ ਕੀ ਕਹਿਣ ਲੱਗੇ, ਜਦੋਂ ਆਉਣ ਲੱਗੇ ਇੱਧਰ ਤਾਂ ਉਦੋਂ ਦੋ ਦਿਨ ਪਹਿਲੇ ਕੀ ਕਹਿੰਦੇ, ਇੱਕ ਮੇਰਾ ਗੁਆਂਢੀ ਸੀ, ਉਹ ਕਹਿੰਦਾ ਨਾ ਜਾ ਉੱਥੇ, ਤੇਰੀਆਂ ਪ- ਕਿਡਨੀਆਂ ਕੱਢ ਲੈਣੀ ਉਹਨਾਂ ਨੇ ਉੱਥੇ, ਤੇਰੀਆਂ ਅੱਖਾਂ ਕੱਢ ਲੈਣੀਆਂ ਉੱਥੇ, ਤੈਨੂੰ ਮਾਰ ਦੇਣਾ ਉਹਨਾਂ ਨੇ। ਤਾਂ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹੀ, ਮਰਿਆ ਹੋਇਆ ਤਾਂ ਮੈਂ ਪਹਿਲੇ ਵੀ ਹੈਗਾ, ਕਿਹੜਾ ਮੈਨੂੰ ਤੁਸੀਂ ਜੀਣ ਦੇ ਰਹੇ ਹੋ? ਤੇ ਇਹਨਾਂ ਬਿਹਤਰ ਮੈਂ ਉੱਥੇ ਜਾ ਕੇ ਮਰਾਂ ਤਾਂ ਥੋੜ੍ਹਾ ਸਕੂਨ ਤਾਂ ਲੱਭੂਗਾ ਜ਼ਿੰਦਗੀ। ਕੋਈ ਮੇਰੇ ਕਿਡਨੀ ਯੂਜ਼ ਕਰੇਗਾ ਤਾਂ ਰੱਬ ਵੱਲੋਂ ਕੋਈ ਭਲਾ ਤਾਂ ਹੋਊਗਾ ਮੇਰਾ, ਮੇਰੇ ਸਰੀਰ ਦਾ ਕੋਈ ਤਾਂ ਕਿਸੇ ਨੂੰ ਫਾਇਦਾ ਕਰੂਗਾ, ਕੋਈ ਚੱਕਰ ਨਹੀਂ, ਮੇਰੇ ਜਾਣਾ ਮੈਂ ਤੇ ਜਾਣਾ ਤਾਂ ਜਾਣਾ ਹੀ ਹੈ। ਫਿਰ ਫਿਰ ਵੀ ਲੋਕਾਂ ਦਾ ਬੱਸ ਨਹੀਂ ਚੱਲਿਆ, ਫਿਰ ਇੱਥੇ ਅਸੀਂ ਆਏ ਸੀ। ਤੇ ਇੱਥੇ ਆ ਕੇ ਪਹਿਲਾਂ ਮੈਂ ਸੋਚਦਾ ਹੁੰਦਾ ਸੀ ਸ਼ਾਇਦ ਵੀ ਮੈਂ ਇਕੱਲਾ ਇਨਸਾਨ ਹਾਂ ਦੁਨੀਆ ਜੋ ਇਹ ਸੱਟ ਲੱਗੀ ਹੈ, ਰੀੜ੍ਹ ਦੀ ਹੱਡੀ ਟੁੱਟ ਗਈ ਹੈ। ਘਰ ਵਿੱਚ ਪਹਿਲਾਂ ਅਸੀਂ ਅ, ਦੇਸੀ ਆਯੁਰਵੈਦਿਕ ਦਵਾਈਆਂ ਯੂਜ਼ ਕੀਤੀਆਂ ਜੀ, ਪੰਜ ਪੰਜ ਛੇ ਛੇ ਹਜ਼ਾਰ ਦੀਆਂ, ਦਸ ਦਸ ਹਜ਼ਾਰ ਦੀਆਂ ਵੀ ਸ਼ੀਸ਼ੇ ਮੈਟਣੀਆਂ ਪੀਤੀਆਂ ਜੀ, ਕੋਈ ਫਰਕ ਨਹੀਂ ਪਿਆ। ਦੇਸੀ ਬਾਬਿਆਂ ਕੋਲ ਵੀ ਗਏ ਜੀ ਅਸੀਂ, ਉੱਥੇ ਵੀ ਕੋਈ ਫਰਕ ਨਹੀਂ ਪਿਆ ਜੀ। ਹੋਸਪਿਟਲਾਂ ਵਿੱਚ ਬਹੁਤ ਘੁੰਮੇ, ਕੋਈ ਫਰਕ ਨਹੀਂ ਪਿਆ ਜੀ। ਪਰ ਜਦੋਂ ਅਸੀਂ ਸਰਵ ਹਿਊਮੈਨਿਟੀ ਸਰਵ ਗੋਡ ਵਿੱਚ ਆਏ ਜੀ ਤੇ ਇੱਥੇ ਆ ਕੇ ਮੈਂ ਦੇਖੀ ਮੇਰੇ ਨਾਲ ਦੇ ਹੋਰ ਪੇਸ਼ੈਂਟ ਵੀ ਥੇ ਜਿਨ੍ਹਾਂ ਦੇ ਬੈੱਡ ਸੋਰ, ਮੇਰੇ ਤੋਂ ਵੀ ਜ਼ਿਆਦਾ ਤਬੀਅਤ ਖਰਾਬ ਜਿਨ੍ਹਾਂ ਦੀ। ਤਾਂ ਫਿਰ ਮੈਂ ਸ਼ੁਕਰ ਮਨਾਇਆ ਰੱਬ ਦਾ, ਸ਼ੁਕਰ ਹੈ ਪਰਮਾਤਮਾ ਮੇਰੇ ਹੱਥ ਚੱਲ ਰਹੇ, ਕਈਆਂ ਦਾ ਹੱਥ ਵੀ ਨਹੀਂ ਚੱਲ ਰਹੇ ਜੀ। ਤੇ ਇੱਦਾਂ ਹੀ ਮੈਨੂੰ ਜਿੱਦਾਂ ਵੀ ਹੁਣ ਤੁਸੀਂ ਵੀਡੀਓ ਬਣਾ ਰਹੇ ਦੀਦੀ ਜੀ, ਇੱਦਾਂ ਹੀ ਇੱਕ ਵੀਡੀਓ ਮੇਰੇ ਤੱਕ ਵੀ ਪਹੁੰਚੀ ਸੀ ਪਹਿਲੇ ਨਾ ਜੀ, ਤਾਂ ਮੈਂ ਇੱਥੇ ਆ ਪਾਇਆ ਸੀ। ਹੁਣ ਵੀ ਇਸ ਵੀਡੀਓ ਜ਼ਰੀਏ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਸੰਗਤ ਦੇਖ ਰਹੇ ਹੋ, ਇਹਨੂੰ ਸ਼ੇਅਰ ਕਰਦੇ, ਜਰੂਰ ਸ਼ੇਅਰ ਕਰੋ ਜੀ, ਕਿਉਂਕਿ ਇਹਦੇ ਨਾਲ ਪਤਾ ਨਹੀਂ ਕਿੰਨੇ ਕੁ ਸ਼ੇਰ ਸਿੰਘਾਂ ਦੀ ਜ਼ਿੰਦਗੀ ਬਚ ਜਾਣੀ ਹੈ, ਕਿੰਨੇ ਸ਼ੇਰ ਸਿੰਘ ਦੀ ਭੈਣਾਂ ਦੀ ਜ਼ਿੰਦਗੀ ਬਚ ਜਾਣੀ ਹੈ ਤੁਹਾਡੇ ਇੱਕ ਸ਼ੇਅਰ ਕੀਤੇ ਨਾਲ ਜੀ।
ਜੀ। ਅੱਛਾ ਵੀਰੇ, ਦੋ ਹਜ਼ਾਰ ਸੋਲਾਂ ਦੇ ਵਿੱਚ ਕੀ ਹਾਦਸਾ ਹੋਇਆ ਸੀਗਾ? ਕਿਵੇਂ ਤੁਸੀਂ ਗਿਰੇ ਸੀ? ਕਿਵੇਂ ਤੁਹਾਡੀ ਸੱਟ ਲੱਗੀ ਸੀ? ਉਸ ਸਮੇਂ ਤੁਹਾਡੀ ਉਮਰ ਕਿੰਨੀ ਸੀ ਤੇ ਕੀ ਕਰਦੇ ਸੀ ਤੁਸੀਂ?
ਜੀ, ਮੇਰੇ ਦੋ ਹਜ਼ਾਰ ਸੋਲਾਂ ਵਿੱਚ ਸੱਟ ਲੱਗੀ ਸੀ। ਉਸ ਟਾਈਮ ਮੇਰੀ ਉਮਰ ਵੀਹ ਸਾਲ ਸੀ ਜੀ, ਤੇ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੁੰਦਾ ਸੀ ਜੀ। ਤਾਂ ਵਧੀਆ ਜੀਵਨ ਬਤੀਤ ਹੋ ਰਿਹਾ ਸੀ, ਪਰ ਜਦੋਂ ਸੱਟ ਲੱਗੀ ਉਦੋਂ ਫਿਰ ਪੂਰੀ ਫੈਮਿਲੀ ਸਾਡੀ ਸਮਝ ਲਓ ਵੀ ਇੱਕਦਮ ਪ੍ਰਕਾਰ ਹਿੱਲ ਗਈ। ਨਾ ਘਰ ਵਿੱਚ ਪੈਸਾ ਸੀ, ਨਾ ਕੁਛ ਸੀ। ਮੈਂ ਬਿਜਲੀ ਦਾ ਕੰਮ ਕਰਦਾ ਸੀ ਤੇ ਮੈਨੂੰ ਕਰੰਟ ਲੱਗਿਆ ਸੀ, ਮੈਂ ਪੋਲ ਤੋਂ ਗਿਰੇ ਸੀ ਥੱਲੇ ਜੀ।
ਅੱਛਾ।
ਪੋਲ ਤੇ ਗਿਰ, ਜਦੋਂ ਪੋਲ ਦੇ ਉੱਪਰ ਥੱਲੇ ਡਿੱਗੇ, ਥੱਲੇ ਇੱਟਾਂ ਦੇ ਰੋੜੇ ਸੀ, ਜੋ ਇੱਟਾਂ ਰੋੜੇ ਮੇਰੇ ਪੂਰੇ ਇੱਥੇ ਪਿੱਠ ਤੇ ਲੱਗੇ ਜੀ, ਤਾਂ ਜਿਹਦੇ ਨਾਲ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਜੀ ਪੂਰੀ, ਤੇ ਮੈਂ ਬੇਹੋਸ਼ ਹੋ ਗਿਆ ਸੀ ਜੀ। ਤੇ ਉਸ ਤੋਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਪੀਜੀਆਈ ਕਿੱਦਾਂ ਲੈ ਕੇ ਆਏ ਜੀ, ਕਿਵੇਂ ਕੀਤਾ। ਮੈਨੂੰ ਪੀਜੀਆਈ ਆ ਕੇ ਦੋ ਦਿਨਾਂ ਬਾਅਦ ਮੈਨੂੰ ਹੋਸ਼ ਆਈ ਸੀ ਜੀ। ਇੱਕ ਤਾਂ ਸਦਮਾ ਹੀ ਲੱਗਿਆ ਜੀ ਬਹੁਤ ਵੱਡਾ ਮੈਨੂੰ ਜਦੋਂ ਮੈਂ ਪੀਜੀਆਈ ਪਹੁੰਚਿਆ ਸੀ। ਪੀਜੀਆਈ ਜਦੋਂ ਮੈਨੂੰ ਹੋਸ਼ ਆਈ, ਉਸ ਤੇ ਦੋ ਦਿਨ ਬਾਅਦ ਇੱਕ ਫੋਨ ਆਇਆ ਸੀ ਮੈਨੂੰ। ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਪਹਿਲੇ ਕਿ ਮੇਰਾ ਪੰਜਾਬ ਪੁਲਿਸ ਵਿੱਚ ਸਿਲੈਕਸ਼ਨ ਹੋ ਚੁੱਕਿਆ ਸੀ।
ਅੱਛਾ।
ਤੇ ਮੇਰਾ ਬਸ ਇੱਕ ਲੈਟਰ ਆਣਾ ਰਹਿੰਦਾ ਸੀ, ਤਾਂ ਉਹ ਲੈਟਰ ਕਦੋਂ ਆਇਆ ਜੀ ਮੇਰਾ? ਜਦੋਂ ਮੈਨੂੰ ਸੱਟ ਲੱਗੀ, ਜਦੋਂ ਮੈਂ ਪੀਜੀਆਈ ਪਹੁੰਚ ਗਿਆ ਜੀ। ਤੇ ਉਹ ਸਭ ਤੋਂ ਵੱਡਾ ਇੱਕ ਸਦਮਾ ਲੱਗਿਆ ਸੀ ਮੈਨੂੰ ਜੀ ਕਿ ਹਾਂ ਵੀ ਮੇਰਾ ਕੀ ਕੀ ਲਾਈਫ ਬਣੀ ਔਰ ਮੇਰੇ ਨਾਲ ਕੀ ਹੋ ਗਿਆ ਜੀ। ਤਾਂ ਉਸ ਵਕਤ ਮੈਂ ਅੰਦਰੋਂ ਅੰਦਰ ਬਹੁਤ ਰੋਇਆ ਵੀ ਸੀ ਜੀ। ਤੇ ਬਸ ਉਸ ਤੋਂ ਬਾਅਦ ਡੇਢ ਮਹੀਨਾ ਮੈਂ ਪੀਜੀਆਈ ਰਿਹਾ ਜੀ। ਉਸ ਤੋਂ ਬਾਅਦ ਮੇਰੇ ਇੱਕ ਇੱਕ ਸਮਝਿਆ ਵੀ ਪੂਰੀ ਲਾਈਫ ਹੀ ਚੇਂਜ ਹੋ ਗਈ ਜੀ। ਪਤਾ ਨਹੀਂ ਲੱਗਦਾ ਵੀ ਮੈਂ ਹੁਣ ਕਰਾਂ ਤਾਂ ਕਰਾਂ ਕੀ ਜੀ। ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਲੈਵਲ ਜਿਹੜਾ ਹੈਗਾ T five T six level ਹੈ ਜੀ ਮੇਰਾ। ਇਹ ਵੀ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਜੀ। ਤੇ ਹੁਣ ਮੇਰਾ ਛਾਤੀ ਥੱਲੇ ਸਰੀਰ ਕੁਝ ਵੀ ਕੰਮ ਨਹੀਂ ਕਰਦਾ ਜੀ। ਮੇਰਾ ਅਪਰ ਬੋਡੀ ਕੰਮ ਕਰਦੀ, ਨਹੀਂ ਥੱਲੇ ਵਾਲਾ ਕੋਈ ਵੀ ਹਿੱਸਾ ਕੰਮ ਨਹੀਂ ਕਰਦਾ ਜੀ। ਇਹ ਸੁੰਨ ਹੈ ਜੀ ਇੱਕ। ਇਹ ਮੈਂ ਹੁਣ ਜੇ ਬਾਹਰ ਅੰਦਰ ਜਾਣਾ, ਘੁੰਮਣ ਫਿਰਨ ਜਾਣਾ, ਤਾਂ ਮੈਨੂੰ ਇੱਕ ਵੀਲਚੇਅਰ ਦੀ ਲੋੜ ਹੈ ਜੀ। ਉਹਦੇ ਨਾਲ ਮੈਂ ਬਾਹਰ ਅੰਦਰ ਜਾ ਸਕਦਾ, ਨਹੀਂ ਤਾਂ ਮੈਂ ਮੰਜੇ ਤੇ ਹੀ ਹਾਂ ਜੀ।
ਜੀ, ਜਦੋਂ ਤੁਸੀਂ ਘਰ ਹੁੰਦੇ ਆ ਤਾਂ ਉਸ ਸਮੇਂ ਪਹਿਲੀ ਗੱਲ ਪੁੱਛਣਾ ਚਾਹਾਂਗੇ, ਪਰਿਵਾਰ ਦੇ ਜੀਆਂ ਦਾ ਵਤੀਰਾ ਕਿਹੋ ਜਿਹਾ ਸੀ? ਉਹ ਪੂਰਾ ਸਪੋਰਟ ਕਰਦੇ ਸੀ ਤੁਹਾਨੂੰ?
ਜੀ, ਉਸ ਟਾਈਮ ਤਾਂ ਸਾਰੇ ਜਦੋਂ ਤਾਈ ਤਾਈ ਸੱਟ ਲੱਗੀ, ਸਾਰੇ ਹੀ ਮੇਰਾ ਬਹੁਤ ਦੇਖਭਾਲ ਕਰਦੇ ਹੁੰਦੇ ਸੀ। ਪਰ ਬਾਅਦ ਵਿੱਚ ਕਹਿੰਦੇ ਨੇ ਜਦ ਇੱਕ ਸਾਲ ਦੋ ਸਾਲ ਨਿਕਲ ਜਾਂਦੇ ਤਾਂ ਉਹ ਥੋੜਾ ਘੱਟ ਜਾਂਦਾ ਸਾਰਾ ਕੁਝ। ਉਹ ਸੀਨ ਮੇਰੇ ਨਾਲ ਹੋਇਆ ਜੀ, ਤਾਂ ਥੋੜਾ ਘੱਟ ਪਿੱਛੇ ਹਟ ਗਏ, ਪਰ ਸਪੋਰਟ ਪੂਰੀ ਕਰਦੇ ਸੀ। ਮਗਰ ਜਿਹੜੇ ਮੇਰੇ ਆਂਢ ਗੁਆਂਢ ਸੀ, ਮੇਰੇ ਦੋਸਤ ਸੀ, ਉਹ ਮੈਨੂੰ ਨਹੀਂ ਜੀਣ ਦਿੰਦੇ ਸੀ ਜੀ। ਉਹ ਕਹਿੰਦੇ ਤੂੰ ਤਾਂ ਇਹਦੇ ਨਾਲ ਮਰ ਜਾ ਤਾਂ ਵਧੀਆ ਰਹੂਗਾ, ਪਤਾ ਨਹੀਂ ਕਿਹੜੇ ਪਾਪ ਕੀਤੇ ਹੋਏ ਤੇ ਤੂੰ ਮਰ ਜਾ ਇਹਦੇ ਨਾਲ ਵਧੀਆ, ਤੂੰ ਕਿੱਦਾਂ ਗਲ ਰਿਹਾ, ਕਿੱਦਾਂ ਸੜ ਰਿਹਾ ਤੂੰ, ਇਹਦੇ ਨਾਲ ਤਾਂ ਮਰ ਹੀ ਜਾ ਤੂੰ। ਕਿਉਂਕਿ ਮੇਰਾ ਮਲ ਮੂਤਰ ਸਾਰਾ ਮੰਜੇ 'ਤੇ ਹੁੰਦਾ ਸੀ ਉਸ ਵਕਤ। ਜਦੋਂ ਮੈਨੂੰ ਇਦਾਂ ਹੀ ਗੱਲਾਂ ਮਿਲਦੀਆਂ ਸੀ ਅੱਗੋਂ ਸੁਣਨ ਨੂੰ, ਤਾਂ ਮੈਂ ਤਿੰਨ ਵਾਰੀ ਕੋਸ਼ਿਸ਼ ਕਰ ਚੁੱਕਿਆ ਵੀ ਮਰਨ ਦੀ। ਹਾਂਜੀ, ਤੇ ਇੱਕ ਵਾਰੀ ਮੈਂ ਬਿਜਲੀ ਨੂੰ ਹੱਥ ਲਾਉਣ ਲੱਗਾ ਨੰਗੀ ਤਾਰਾਂ ਨੂੰ ਜੀ, ਨਹੀਂ ਪਹੁੰਚ ਸਕਿਆ ਉੱਥੇ ਤੱਕ, ਮੈਂ ਬੈੱਡ ਤੋਂ ਥੱਲੇ ਗਿਰ ਗਿਆ ਸੀ। ਤੇ ਦੋ ਵਾਰੀ ਮੈਂ ਉੱਦਾਂ ਵੀ ਕੋਈ ਜਿੱਦਾਂ ਕਿ ਜ਼ਹਿਰ ਭੁੱਲ ਗਏ, ਕੋਈ ਦਵਾਈ ਖਾ ਲਓ, ਉਹ ਵੀ ਜਿੱਦਾਂ ਕਿ ਮੈਂ ਡਾਕਟਰ ਦਿੰਦੇ ਆ ਪੈਰਾਸੀਟਾਮੋਲ ਜਾਂ ਕੁਝ ਹੋਰ ਗੋਲੀ, ਇਕੱਠਾ ਇਕੱਠਾ ਪੱਤਾ ਵੀ ਖਾ ਲੈਂਦਾ ਸੀ, ਮੇਰੇ ਸਾਈ ਦੇ ਨਾਲ ਡੈਥ ਹੋ ਜਾਈ। ਤੇ ਇੱਕ ਵਾਰੀ ਮੈਂ ਬੀਟਾਡੀਨ ਵੀ ਪੀ ਲਈ ਸੀ।
ਅੱਛਾ।
ਹਾਂਜੀ, ਪਰ ਕੋਈ ਫਰਕ ਨਹੀਂ ਪਿਆ ਮੈਨੂੰ, ਨਹੀਂ ਮਰ ਸਕਿਆ ਜੀ। ਪਤਾ ਰੱਬ ਨੇ ਇੱਥੇ ਲੈ ਕੇ ਆਣਾ ਸੀ ਜੀ।
ਤੇ ਇਹ ਮੈਂ ਘਰ ਵਿੱਚ ਕਰ ਚੁੱਕਿਆ ਸਾਰਾ ਕੁਝ ਜੀ।
ਜੀ।
ਹਾਂਜੀ, ਪਰ ਹੁਣ ਇਦਾਂ ਦਾ ਹਾਲਾਤ ਨਹੀਂ ਹੈ ਜੀ। ਹੁਣ ਮੈਂ ਜੀਣਾ ਚਾਹੁੰਦਾ ਜਾਂ ਅੱਗੇ ਵਧਣਾ ਚਾਹੁੰਦਾ ਜੀ।
ਜੀ, ਮੈਂ ਵੀ ਪੁੱਛਣਾ ਚਾਹੁੰਦੀ, ਤੁਸੀਂ ਬਹੁਤ ਹੀ ਖੂਬਸੂਰਤ ਸਮਾਨ ਤਿਆਰ ਕੀਤਾ ਹੈ। ਪਹਿਲੀ ਗੱਲ ਤਾਂ ਇਹ ਕਦੋਂ ਸਿੱਖਿਆ? ਇੱਥੇ ਆ ਕੇ ਸਿੱਖਿਆ ਜਾਂ ਪਹਿਲਾਂ ਤੁਹਾਨੂੰ ਆਂਦਾ ਸੀ?
ਨਹੀਂ, ਇਹ ਮੈਨੂੰ ਕੰਮ ਪਹਿਲੇ ਨਹੀਂ ਆਉਂਦਾ ਸੀ ਜਰਾ ਜੀ।
ਜੀ।
ਬਿਲਕੁਲ ਹੀ ਮੈਂ ਜ਼ੀਰੋ ਥਾ ਇਸ ਕੰਮ 'ਚ। ਨਾ ਹੀ ਮੈਨੂੰ ਪਤਾ ਸੀ ਵੀ ਮੈਂ ਜ਼ਿੰਦਗੀ 'ਚ ਇਦਾਂ ਦਾ ਕੋਈ ਕੰਮ ਕਰਨਾ, ਨਾ ਹੀ ਮੈਨੂੰ ਇਹ ਪਤਾ ਵੀ ਮੈਂ ਜ਼ਿੰਦਗੀ 'ਚ ਉੱਠ ਕੇ ਉੱਠ ਕੇ ਬਹਿ ਵੀ ਸਕਦਾ ਕਿ ਨਹੀਂ ਬਹਿ ਸਕਦਾ, ਜਾਂ ਮੇਰੇ ਮੰਮੀ ਡੈਡੀ ਕਰਨਗੇ ਸਾਰੀ ਜ਼ਿੰਦਗੀ ਮੇਰਾ, ਇਹ ਵੀ ਕੁਝ ਨਹੀਂ ਪਤਾ ਸੀ।
ਜੀ। ਹੂੰ ਹੂੰ
ਜਦੋਂ ਮੈਂ ਸਰਬ ਹਿਊਮੈਨਿਟੀ ਵਿੱਚ ਆਏ ਸੀ ਤਾਂ ਸਵਰਨ ਵੀਰ ਜੀ ਔਰ ਮਨੀਸ਼ ਵੀਰ ਜੀ ਰੋਜ਼ ਹਰ ਇੱਕ ਪੇਸ਼ੈਂਟ ਕੋਲ ਵੀ ਘੰਟਾ ਜਾਂ ਅੱਧਾ ਘੰਟਾ ਨਾ ਬਹਿਣਾ ਹੀ ਬਹਿਣਾ ਜੀ। ਔਰ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਵੀ ਤੁਸੀਂ ਜ਼ਿੰਦਗੀ 'ਚ ਕੀ ਕਰੋਗੇ ਅੱਗੇ, ਜਦੋਂ ਜਦੋਂ ਇੱਥੋਂ ਬੈੱਡ ਸੋਰ ਠੀਕ ਕਰਵਾ ਕੇ ਜਾਓ, ਕੀ ਕਰੋਗੇ ਜ਼ਿੰਦਗੀ 'ਚ, ਕੀ ਕਰਨਾ ਚਾਹੁੰਦੇ ਹੋ? ਤਾਂ ਉਸ ਵੇਲੇ ਇੱਕ ਦਿਮਾਗ 'ਚ ਘੰਟੀ ਵੱਜਦੀ, ਹਾਂ ਬਈ ਕੀ ਕਰੇਂਗਾ ਉੱਠ ਕੇ ਤੂੰ, ਜ਼ਖਮ ਤਾਂ ਤੇਰੇ ਠੀਕ ਨਹੀਂ ਹੋਏ ਤੇ ਤੂੰ ਦੇ ਲੇਟਰ ਫਿਰ ਕੀ ਕਰੂੰਗਾ, ਜੇ ਜ਼ਖਮ ਠੀਕ ਵੀ ਹੋ ਗਏ ਫਿਰ ਤੂੰ ਕੀ ਕਰੇਗਾ? ਤੇ ਇਹ ਖਿਆਲ ਮਨ 'ਚ ਬਾਰ-ਬਾਰ ਘੁੰਮਦੇ ਰਹਿੰਦੇ ਸੀ। ਤਾਂ ਇੱਦਾਂ ਹੀ ਕੋਈ ਵੀਰ ਆਇਆ ਆਪਣਾ, ਉਹ ਕਹਿੰਦਾ YouTube ਖੋਲ੍ਹ, YouTube 'ਚ ਬਹੁਤ ਕੁਝ ਮਿਲਦਾ। ਤਾਂ ਮੈਂ ਇੱਦਾਂ YouTube ਤੇ ਖੋਲ੍ਹਿਆ ਤਾਂ ਬਾਲ ਫਲਾਵਰ ਦਾ ਇੱਕ ਨਾ ਪੂਰੀ ਪਿਕਚਰ ਮਿਲੀ ਮੈਨੂੰ ਤੇ ਵੀਡੀਓ ਮਿਲੀ, ਉਹ ਮੈਂ ਸੋਚਿਆ ਵੀ ਹਾਂ ਇਹ ਕਰ ਸਕਦਾ ਮੈਂ। ਤਾਂ ਦੀਪਿਕਾ ਦੀਦੀ ਹੁੰਦੇ ਇੱਥੇ ਜੀ ਪਹਿਲੇ ਸਟਾਫ 'ਚ। ਅੱਜ ਮੈਂ ਦੀਦੀ ਨੂੰ ਕਿਹਾ ਜੀ, ਦੀਦੀ ਜੀ ਮੈਂ ਨਾ ਇਹ ਬਾਲ ਫਲਾਵਰ ਬਣਾਉਣਾ ਚਾਹੁੰਦਾ ਜੀ, ਤੇ ਤੁਸੀਂ ਮੈਨੂੰ ਇਹ ਸਮਾਨ ਦੇ ਸਕਦੇ ਹੋ ਜੀ?
ਹੂੰ ਹੂੰ
ਤਾਂ ਦੀਦੀ ਨੇ ਮੈਨੂੰ ਤਿੰਨ ਉਹਨਾਂ ਦੇ ਕੋਲ ਦਿੱਤੇ ਸੀ ਤੇ ਇੱਕ ਉਹਨਾਂ ਦੇ ਕੋਲ ਚੈਨ ਸੀ ਮੋਤੀਆਂ ਵਾਲੀ, ਉਹ ਲਿਆ ਕੇ ਦਿੱਤੀ ਮੈਨੂੰ ਉਹਨਾਂ ਨੇ ਜੀ। ਕਹਿੰਦੇ ਤੁਸੀਂ ਬਣਾਓ, ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਤੁਹਾਨੂੰ ਹੋਰ ਸਮਾਨ ਲਿਆ, ਪਰ ਮੈਨੂੰ ਇਹ ਪ੍ਰੈਕਟੀਕਲ ਕਰਕੇ ਦਿਖਾਓ। ਤਾਂ ਸਵੇਰੇ ਮੈਂ ਨੌ ਵਜੇ ਲੱਗਿਆ ਸੀ, ਸ਼ਾਮ ਨੂੰ ਪੰਜ ਵਜੇ ਮੈਂ ਕੰਪਲੀਟ ਕੀਤਾ ਸੀ ਵਾਲਾ।
ਅੱਛਾ।
ਤੇ ਮੈਂ ਬਣਾ ਕੇ ਦੱਸਤਾ। ਫਿਰ ਦੂਜੇ ਦਿਨ ਦੀ ਨਾ ਸਮਾਨ ਲਿਆਂਦੇ ਸੀ। ਇੱਦਾਂ ਹੀ ਜਿਹੜਾ ਕਰੋਸ਼ੀਆ ਕੰਮ ਅੱਗੇ ਉਹ ਮੈਂ ਹੱਥ ਨਾਲ ਇੱਦਾਂ ਹੀ ਬੁਣਦਾ ਹੁੰਦਾ ਸੀ। ਫਿਰ ਕਰੋਸ਼ੀਆ ਸਿੱਖਿਆ, ਇੱਕ ਨੀਲਿਮਾ ਦੀਦੀ ਹੁੰਦੀ ਸੀ ਉੜੀਸਾ ਤੋਂ, ਤੇ ਉਹਨਾਂ ਨੇ ਮੈਨੂੰ ਤਿੰਨ ਦਿਨਾਂ ਵਿੱਚ ਕਰੋਸ਼ੀਆ ਚਲਾਉਣਾ ਸਿਖਾਇਆ ਸੀ।
ਜੀ। ਜੀ।
ਉਸ ਤੋਂ ਬਾਅਦ ਜਿੰਨਾ ਵੀ ਕੁਛ ਵੀ ਤੁਸੀਂ ਦੇਖ ਰਹੇ ਹੋ, ਉਸ ਤੋਂ ਬਾਅਦ ਮੈਂ ਹੌਲੀ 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 ਸਾਰਾ ਕੁਛ ਹੀ YouTube ਤੋਂ ਸਿੱਖਿਆ, ਕਿਵੇਂ ਟੋਪੀ ਬਣਾਉਣੀ, ਕਿਵੇਂ ਈਅਰਿੰਗ ਬਣਾਉਣੇ ਆ ਜੀ, ਸਾਰਾ ਕੁਛ YouTube ਤੋਂ ਸਿੱਖਿਆ।
ਹੂੰ ਜੀ। ਹੂੰ ਹੂੰ ਵੀਰੇ, ਜਦੋਂ ਤੁਸੀਂ ਇਹ ਸਾਰਾ ਸਮਾਨ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਤੁਸੀਂ ਆਪ ਦੱਸਿਆ ਹੈ ਕਿ ਤੁਹਾਡਾ ਨੀਚੇ ਵਾਲਾ ਹਿੱਸਾ ਚੱਲਦਾ ਨਹੀਂ ਹੈ, ਫਿਰ ਕਿਸ ਤਰੀਕੇ ਦੇ ਨਾਲ ਸ਼ੁਰੂ ਕੀਤਾ, ਕਿਹੜੀਆਂ ਦਿੱਕਤਾਂ ਆਈਆਂ ਤੁਹਾਨੂੰ?
ਜੀ ਦਿੱਕਤ ਤਾਂ ਬਹੁਤ ਵੱਡੀ ਆਈ ਸੀ, ਕਿਉਂਕਿ ਅਸੀਂ ਬੈਠ ਨਹੀਂ ਸਕਦੇ ਸੀ, ਕਿਉਂਕਿ ਸਾਡੇ ਬੈੱਡ ਸੋਲ ਸੀ।
ਹੂੰ ਹੂੰ
ਜੇ ਅਸੀਂ ਬਹਿੰਦੇ ਤਾਂ ਸਾਡੇ ਬੈੱਡ ਸੋਲ ਫਟ ਜਾਣੇ ਸੀ। ਅਸੀਂ ਉਲਟੇ ਹੀ ਲੇਟ ਕੇ ਕੂਹਣੀਆਂ ਦੇ ਬਲ, ਆਹ ਕੂਹਣੀਆਂ ਸਾਡੀਆਂ ਇੱਥੋਂ ਕਾਲੀਆਂ ਫਿਰੇ ਹੋਈਆਂ ਨਾ ਜੀ, ਇਹ ਬਹਿ ਬਹਿ ਕੇ ਕੂਹਣੀਆਂ ਵੱਲ ਪੁੱਠੇ ਲੇਟ ਕੇ ਜੀ ਅਸੀਂ ਇਹ ਸਾਰਾ ਕੰਮ ਕਰਦੇ ਹਾਂ ਜੀ।
ਹੂੰ
ਇਹ ਕਿਉਂਕਿ ਅਸੀਂ ਬਹਿ ਨਹੀਂ ਸਕਦੇ ਉਸ ਵਕਤ। ਹੁਣ ਸਾਡੇ ਬੈੱਡ ਸੋਲ ਠੀਕ ਹੈ ਨਾ, ਹੁਣ ਤੁਹਾਨੂੰ ਸਹੀ ਲੱਗ ਰਿਹਾ, ਪਰ ਪਹਿਲਾਂ ਨਹੀਂ ਸੀ ਕੁਛ ਵੀ। ਤੇ ਜੋ ਵੀ ਸਮਾਨ ਬਣਾਇਆ ਸੀ ਸਾਰਾ ਉਲਟਾ ਲੇਟ ਕੇ ਬਣਾਇਆ ਜੀ, ਤੇ ਸਿੱਖ ਕੇ ਜੇ ਅੱਗੇ ਪੇਸ਼ੈਂਟ ਕੋਈ ਸਿੱਖਣਾ ਚਾਹੁੰਦਾ ਉਹਨੂੰ ਵੀ ਸਿਖਾਇਆ ਜੀ।
ਹੂੰ ਜੀ, ਬਹੁਤ ਖੂਬ। ਤੇ ਹੁਣ ਇਹ ਲੋਕ ਸਮਾਨ ਖਰੀਦਦੇ ਨੇ, ਕਿੱਥੇ ਵੇਚਦੇ ਹੋ ਤੁਸੀਂ?
ਜੀ ਜੀ ਸਾਡੇ ਐਗਜੀਬਿਸ਼ਨ ਲੱਗਦੇ, ਜਿੱਦਾਂ ਕਿ ਪੰਜਾਬ ਯੂਨੀਵਰਸਿਟੀ ਹੋ ਗਿਆ, ਜਿੱਦਾਂ ਗੁਰਪੁਰਬ ਆ ਗਏ ਜੀ, ਤੇ ਉੱਥੇ ਅਸੀਂ ਜਾਂਦੇ ਹਾਂ ਤੇ ਉੱਥੇ ਆਪਣੇ ਸੇਲ ਕਰਦੇ ਹਾਂ ਜੀ।
ਹੂੰ ਜੀ। ਜੀ।
ਉਹ ਜਿਹੜਾ ਵੀ ਸੇਲ ਦਾ ਮੈਨੂੰ ਕੁਝ ਵੀ ਬਚਦਾ ਜਾਂ ਕੁਝ ਵੀ ਆਉਂਦਾ ਜੀ, ਉਹ ਸਾਰਾ ਮੈਂ ਆਪਣੇ ਘਰਦਿਆਂ ਨੂੰ ਦਿੰਦਾ ਜੀ।
ਬਹੁਤ
ਮੈਨੂੰ ਜਿਹੜੀ ਸ- ਸੰਸਥਾ ਸਰਵ ਹਿਊਮੈਨਿਟੀ ਸਰਵ ਗੋਡ, ਇਹ ਮੇਰੇ ਲੈ ਜਾਣ ਚ ਆਉਣ ਚ ਪੂਰੀ ਮਦਦ ਕਰਦੇ ਆ ਜੀ।
ਜੀ।
ਹਾਂਜੀ, ਤੇ ਇਹਨਾਂ ਨੇ ਮੇਰੇ ਨਾਲ ਅੱਜ ਜਾ ਕੇ ਸਮਾਨ ਵਿਕਾਣਾ ਵੀ ਹੈਗਾ ਤੇ ਲੈ ਕੇ ਵੀ ਆਣਾ ਵਾਪਸ। ਇਹ ਵੀ ਨਹੀਂ ਵੀ ਇਹਨਾਂ ਨੇ ਜਿਹੜੇ ਪੈਸੇ ਮੇਰੇ ਬਣੇ ਇਹਨਾਂ ਨੇ ਰੱਖ ਲੈਣੇ, ਨਹੀਂ ਜੀ। ਉਹ ਸਾਰਾ ਜਿੰਨਾ ਕੀਤਾ ਮੈਨੂੰ ਸਾਰਾ ਬਿੱਲ ਦਿੰਦੇ ਜੀ। ਉਹ ਮੈਂ ਸਾਰਾ ਜਿੱਦਾਂ ਕਿ ਆਪਣੇ ਕੋਲ ਰੱਖਣਾ ਚਾਹੁੰਦਾ ਆਪਣੇ ਕੋਲ ਰੱਖ ਸਕਦਾ ਜੀ, ਬਾਕੀ ਜਿੰਨਾ ਘਰ ਭੇਜ ਦਿੰਦਾ ਜੀ।
ਜਿਹੜੇ ਲੋਕ ਪਹਿਲਾਂ ਤੁਹਾਨੂੰ ਕਹਿੰਦੇ ਸੀ ਕਿ ਕਾਸ਼ ਇਹ ਮਰ ਹੀ ਜਾਂਦਾ, ਜਾਂ ਜਿਹੜੇ ਆਂਢੀ ਗੁਆਂਢੀ ਦੋਸਤ ਮਿੱਤਰ ਲੋਕ ਤੁਹਾਨੂੰ ਨੀਵਾਂ ਦਿਖਾਉਂਦੇ ਸੀ ਜਾਂ ਤੁਹਾਨੂੰ ਡੀਮੋਟੀਵੇਟ ਕਰਦੇ ਸੀ, ਅੱਜ ਜਦੋਂ ਤੁਸੀਂ ਉਹਨਾਂ ਦੇ ਸਾਹਮਣੇ ਜਾਂਦੇ ਹੋ, ਹੁਣ ਉਹਨਾਂ ਦਾ ਕੀ ਪ੍ਰਤੀਕਰਮ ਹੁੰਦਾ ਹੈ? ਹੁਣ ਉਹਨਾਂ ਦਾ ਤੁਹਾਡੇ ਨਾਲ ਬਿਹੇਵੀਅਰ ਕਿੱਦਾਂ?
ਜੀ ਬਿਲਕੁਲ ਸਹੀ ਜੀ। ਅ, ਜਿਹੜੇ ਮੈਨੂੰ ਪਹਿਲਾਂ ਮੇਰੇ ਦੋਸਤ ਛੱਡ ਗਏ ਸੀ, ਜਿਹੜੇ ਮੇਰੇ ਆਂਢ ਗੁਆਂਢ ਮੈਨੂੰ ਗਾਲਾਂ ਕੱਢਦੇ ਸੀ, ਤਸੀਹੇ ਦਿੰਦੇ ਸੀ, ਉਹ ਅੱਜ ਮੇਰੇ ਕੋਲ ਆ ਕੇ ਬਹਿੰਦੇ ਆ ਜੀ।
ਹੂੰ ਹੂੰ। ਹੂੰ
ਤਾਂ ਮੈਂ ਉਹਨਾਂ ਨੂੰ ਹੁਣ ਵੀ ਕਹਿੰਦਾ ਵੀ ਹੁਣ ਮੇਰੇ ਕੋਲ ਮੁਸ਼ਕ ਨਹੀਂ ਆ ਰਹੀ ਤੁਹਾਨੂੰ, ਹੁਣ ਦੱਸੋ ਵੀ ਹੁਣ ਮੈਂ ਸਮੈਲ ਨਹੀਂ ਮਾਰ ਰਿਹਾ, ਹੁਣ ਤੁਸੀਂ ਮੇਰੇ ਨਾਲ ਬੈਠ ਰਹੇ ਹੋ ਪੂਰਾ।
ਹੂੰ
ਮੈਂ ਕਿ ਫਿਰ ਉਹਨਾਂ ਨੂੰ ਮੈਂ ਸਮਝਾਉਂਦਾ ਇਹ ਗੱਲ ਵੀ ਆਪਣਾ ਸੋਚਣ ਦਾ ਵਤੀਰਾ ਥੋੜਾ ਚੇਂਜ ਕਰ ਲਓ, ਕਿਸੇ ਨੂੰ ਵੀ ਡੀਮੋਟੀਵੇਟ ਨਹੀਂ ਕਰੀਦਾ, ਉਹਨੂੰ ਥੋੜਾ ਹੌਸਲਾ ਦੇ ਦਿਓ, ਇਹੀ ਬਹੁਤ ਹੈ ਤੁਹਾਡੇ ਲਈ।
ਜੀ।
ਪਰ ਕਦੇ ਵੀ ਕਿਸੇ ਦਾ ਦਿਲ ਨਹੀਂ ਤੋੜੀਦਾ ਹੁੰਦਾ ਜੀ।
ਜੀ।
ਤਾਂ ਹੁਣ ਉਹ ਹੁਣ ਦੂਜੀ ਤਰ੍ਹਾਂ ਕਹਿੰਦੇ ਆ ਮੈਨੂੰ, ਤੈਨੂੰ ਸੱਟ ਲੱਗਣੀ ਸੀ ਤਾਂ ਤੂੰ ਇਹ ਕੰਮ ਕਰਨਾ ਸੀ, ਤੂੰ ਤਾਂ ਇੱਦਾਂ ਅੱਗੇ ਆਉਣਾ ਸੀ, ਤਾਂ ਦੂਜੇ ਪਾਸੇ ਹੋ ਜਾਂਦੇ ਸੀ ਉਹ।
ਜੀ।
ਹਾਂਜੀ, ਨਹੀਂ ਤਾਂ ਪਹਿਲੇ ਦੂਜੇ ਪਾਸੇ ਸੀ ਜੀ।
ਜੀ। ਤੇ ਪਿਛਲੀ ਇੰਟਰਵਿਊ ਦੇ ਵਿੱਚ ਸਵਰਨ ਵੀਰ ਜੀ ਨੇ ਗੱਲ ਕਹੀ ਸੀ ਕਿ ਤੁਸੀਂ ਮੈਰਾਥਨ ਵਿੱਚ ਵੀ ਜਾਂਦੇ ਹੋ।
ਹਾਂਜੀ। ਅ,
ਉਹ ਵਾਲਾ ਜਰਨੀ ਤੁਹਾਡੀ ਕਿਵੇਂ ਸ਼ੁਰੂ ਹੋਈ?
ਅ, ਦੋ ਹਜ਼ਾਰ ਇੱਕੀ ਵਿੱਚ ਮੈਂ ਮੈਰਾਥਨ ਵਿੱਚ ਗਿਆ ਸੀ ਜੀ।
ਅੱਛਾ।
ਤਾਂ ਵੀਰ ਜੀ ਨੇ ਮੈਨੂੰ ਇੰਨਾ ਦੱਸਿਆ ਜੀ ਵੀ ਸ਼ੇਰ ਸਿੰਘ ਵੀਰੇ ਵੀ ਪੰਜ ਕਿਲੋਮੀਟਰ ਮੈਰਾਥਨ ਕਰ ਲਏਗਾ? ਮੈਂ ਕਿਹਾ ਹਾਂਜੀ ਵੀਰ ਜੀ ਕੋਸ਼ਿਸ਼ ਕਰਾਂਗਾ।
ਅੱਛਾ।
ਕਹਿੰਦੇ ਨਹੀਂ ਕੋਸ਼ਿਸ਼ ਨਹੀਂ, ਅਸਾਂ ਕਰਕੇ ਦੱਸਣਾ ਸਾਰਿਆਂ ਨੂੰ ਅੱਜ, ਤੁਸੀਂ ਚੱਲਣਾ ਨਾਲ। ਤਾਂ ਉਸ ਵੇਲੇ ਮੈਨੂੰ ਕੁਝ ਵੀ ਪਤਾ ਨਹੀਂ ਸੀ ਮੈਰਾਥਨ ਹੁੰਦੀ ਕਿਆ ਚੀਜ਼ ਹੈ ਜੀ, ਕਿਉਂਕਿ ਮੈਂ ਪਹਿਲੀ ਵਾਰ ਸੁਣਿਆ, ਪੇਂਡੂ ਮੁੰਡਾ ਜੀ, ਮੈਨੂੰ ਨਹੀਂ ਪਤਾ ਇੰਨਾ ਕੁਝ ਵੀ। ਤੇ ਫਿਰ ਵੀਰ ਜੀ ਮੈਨੂੰ ਲੈ ਕੇ ਗਏ ਜੀ, ਇਹਨਾਂ ਨੇ ਆਪਣੇ ਪੰਜ ਛੇ ਪੇਸ਼ੈਂਟ ਸੀ ਸਾਰੇ, ਤੇ ਮੈਂ ਸਾਰਿਆਂ ਦੇ ਪਿੱਛੇ ਆਇਆ ਸੀ ਐਂਡ 'ਚ। ਪਰ ਮੈਂ ਜਦੋਂ ਪੰਜ ਕਿਲੋ ਰੇਸ ਕੰਪਲੀਟ ਕਰਕੇ ਆਇਆ ਸੀ ਨਾ, ਉਸ ਵੇਲੇ ਮੈਂ ਆ ਕੇ ਢੋਲ ਤੇ ਬਹੁਤ ਨੱਚਿਆ ਸੀ ਜੀ।
ਅੱਛਾ।
ਇੰਨੀ ਖੁਸ਼ੀ ਮਹਿਸੂਸ ਹੋਈ ਵੀ ਮੈਂ ਪੰਜ ਕਿਲੋਮੀਟਰ ਕੰਪਲੀਟ ਕਰ ਗਿਆ।
ਜੀ।
ਬਹੁਤ ਖੁਸ਼ ਹੋਇਆ ਜੀ ਉਸ ਵੇਲੇ।
ਜੀ। ਅੱਛਾ, ਦੇਖਣ ਦਾ ਨਜ਼ਰੀਆ ਜ਼ਿੰਦਗੀ ਨੂੰ ਬਦਲ ਗਿਆ?
ਹਾਂਜੀ।
ਕੀ ਸਬਕ ਸਿੱਖਿਆ ਇਸ ਪੂਰੇ ਹਾਦਸੇ ਤੋਂ? ਕਿਉਂਕਿ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਕੁਝ ਹੁੰਦਾ ਹੈ ਨਾ, ਬਹੁਤ ਸਾਰੇ ਲੈਸਨ ਸਾਨੂੰ ਸਿਖਾ ਕੇ ਜਾਂਦੇ ਆ ਹਾਦਸੇ।
ਹਾਂਜੀ।
ਤੁਸੀਂ ਕੀ ਸਿੱਖਿਆ?
ਮੈਂ ਇਹ ਸਿੱਖਿਆ ਵੀ ਕਦੇ ਵੀ ਆਪਣਾ ਹੌਸਲਾ ਨਹੀਂ ਹਾਰਨਾ ਚਾਹੀਦਾ।
ਹੂੰ
ਜ਼ਿੰਦਗੀ ਵਿੱਚ ਔਖ ਔਖ ਵੀ ਆਉਂਦੀ, ਸੌਖ ਵੀ ਆਉਂਦੀ, ਦਿਨ ਵੀ ਆਉਂਦਾ, ਹਨੇਰਾ ਵੀ ਆਉਂਦਾ ਜੀ, ਰਾਤ ਵੀ ਆਉਂਦੀ। ਇਹ ਨਾ ਸੋਚੋ ਜੀ ਦਿਨ ਚੜ੍ਹ ਗਿਆ ਤਾਂ ਤੁਹਾਡਾ ਵਧੀਆ ਸਾਰਾ ਕੁਝ, ਤਾਂ ਦਿਨ ਹੀ ਰਹੂਗਾ, ਨਹੀਂ ਜੀ, ਰਾਤ ਵੀ ਆਊਗੀ, ਦੁੱਖ ਵੀ ਆਊਗਾ, ਕੋਈ ਚੱਕਰ ਨਹੀਂ। ਉਸ ਨੂੰ ਹੱਸ ਕੇ ਕੱਟੋਗੇ ਤਾਂ ਵਧੀਆ ਰਹੋਗੇ, ਜੇ ਤੁਸੀਂ ਰੋ ਰੋ ਕੇ ਕੱਟੋਗੇ ਤਾਂ ਫਿਰ ਘਟੀਆ ਵੀ ਹੈ ਜੀ।
ਜੀ।
ਫਿਰ ਤੁਸੀਂ ਜੋ ਚਾਰ ਦਿਨ ਵੱਧ ਜੀਣਾ ਉਹ ਘੱਟ ਹੀ ਹੋਊਗਾ। ਜੇ ਹੱਸ ਕੇ ਜੀਓਗੇ ਤਾਂ ਚਾਰ ਬੰਦੇ ਹੋਰ ਤੁਹਾਡੇ ਨਾਲ ਹੱਸਣਗੇ ਜੀ, ਰਲ ਮਿਲਣ ਜਾਣਗੇ ਜੀ। ਆਹੀ ਹੈ ਜੀ।
ਵੀਰੇ, ਬਹੁਤ ਛੋਟੀ ਉਮਰ ਹੈ ਤੁਹਾਡੀ, ਬਹੁਤ ਲੰਬੀ ਉਮਰ ਪੜੀ ਹੈ, ਤੇ ਜਿਸ ਹੌਸਲੇ ਨਾਲ ਤੁਸੀਂ ਜੀ ਰਹੇ ਹੋ ਸਲਾਮ ਬਣਦਾ ਹੈ। ਪਰ ਅੱਗੋਂ ਤੁਹਾਡੇ ਸੁਪਨੇ ਕੀ ਹਨ? ਕੀ ਤੁਸੀਂ ਅ, ਜ਼ਿੰਦਗੀ 'ਚ ਅਚੀਵ ਕਰਨਾ ਚਾਹੁੰਦੇ ਹੋ?
ਅ, ਜੀ, ਹੁਣ ਪਹਿਲਾਂ ਜਿੱਦਾਂ ਕਿ ਮੈਂ ਸੋ- ਮਰਨ ਦੀ ਸੋਚਦਾ ਹੁੰਦਾ ਸੀ, ਹੁਣ ਮੈਂ ਜੀਣ ਦੀ ਸੋਚਦਾ ਤੇ ਨਾਲ ਜਿਹੜੇ ਮੇਰੇ ਨਾਲ ਦੇ ਕੋਈ ਪੇਸ਼ੈਂਟ ਹੈ ਜੀ, ਉਹਨਾਂ ਦੀ ਜ਼ਿੰਦਗੀ ਬਚਾਉਣ ਦੀ ਸੋਚਦਾ ਜੀ ਹੁਣ।
ਬਹੁਤ
ਹਾਂਜੀ, ਤੇ ਇਹੀ ਮੇਰਾ ਮਕਸਦ ਹੈ ਕਿ ਮੈਂ ਵੀ ਇੱਥੇ ਸੰਸਥਾ ਦੇ ਵਿੱਚ ਰਹਿ ਕੇ ਜੋ ਮੇਰੇ ਵੀਰ, ਮੇਰੇ ਭੈਣਾਂ ਨਹੀਂ ਕੁਝ ਕਰ ਸਕਦੇ, ਉਹਨਾਂ ਦੀ ਹੈਲਪ ਕਰਾਂ ਜਿੰਨੀ ਵੀ ਹੋ ਸਕਾਂ ਜੀ।
ਜੀ
ਉਹਨਾਂ ਦੀ ਹੈਲਪ ਕਰਾਂ ਤੇ ਬਸ ਵਾਹਿਗੁਰੂ ਦਾ ਉੱਪਰ ਹੱਥ ਹੋਣਾ ਚਾਹੀਦਾ ਜੀ, ਬਾਕੀ ਹੋਰ ਕੁਝ ਨਹੀਂ ਜੀ।
ਜੀ
ਕਿਉਂਕਿ ਇਹ ਪੈਸਾ ਹਮੇਸ਼ਾ ਸਾਥ ਦਿੰਦਾ ਜੀ।
ਹਮ ਅ, ਦੋਸਤੋ, ਮੈਂ ਵੀ ਤੁਹਾਨੂੰ ਗੁਜ਼ਾਰਿਸ਼ ਕਰਾਂਗੀ ਕਿ ਵੀਰੇ ਨੇ ਬਹੁਤ ਖੂਬਸੂਰਤ ਸਾਰਾ ਸਮਾਨ ਜਿਹੜਾ ਹੈ ਉਹ ਤਿਆਰ ਕੀਤਾ ਹੈ ਤੇ ਅ, ਤੁਸੀਂ ਦੇਖ ਸਕਦੇ ਹੋ ਕਿ ਕੈਪ, ਕੀ ਰਿੰਗ, ਪਰਸ, ਬੇਹੱਦ ਹੀ ਖੂਬਸੂਰਤ ਬੈਗ ਬੱਚਿਆਂ ਦੇ ਤੇ ਹੋਰ ਵੀ ਘਰ ਦਾ ਬਹੁਤ ਸਾਰਾ ਸਮਾਨ, ਛੋਟਾ ਛੋਟਾ ਸਮਾਨ ਵੀ ਜਿਹੜਾ ਹੈ ਤਿਆਰ ਕੀਤਾ ਹੈ। ਜ਼ਰੂਰ ਵੀਰੇ ਦਾ ਨੰਬਰ ਅਸੀਂ ਫਲੈਸ਼ ਕਰ ਰਹੇ ਹਾਂ ਇਸ ਵੀਡੀਓ ਦੇ ਵਿੱਚ। ਮੈਂ ਕਹਿੰਦੀ ਹਾਂ ਕਿ ਜ਼ਰੂਰ ਇਹਨਾਂ ਤੋਂ ਸਮਾਨ ਖਰੀਦੋ, ਇਹਨਾਂ ਨੂੰ ਮਿਲ ਕੇ ਜਾਓ। ਇਹ ਅ, ਸਿਰਫ ਸਾਡੇ ਸਹਿਯੋਗ ਦੇ ਭੁੱਖੇ ਹੁੰਦੇ ਨੇ ਤੇ ਇਹਨਾਂ ਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਪਹਿਲੀ ਵਾਰੀ ਜਦੋਂ ਇੰਟਰਵਿਊ ਕਰਨ ਆਏ ਸੀ, ਅਸੀਂ ਇੰਟਰਵਿਊ ਦੇ ਪਰਪਸ ਲਈ ਆਏ ਸੀ, ਪਰ ਹੁਣ ਇਹਨਾਂ ਨੂੰ ਮਿਲਣ ਨੂੰ ਜੀ ਕਰਦਾ ਹੈ ਕਿਉਂਕਿ ਜਿੰਨੇ ਹੌਸਲੇ ਨਾਲ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਜੀ ਰਹੇ ਨੇ, ਸਾਨੂੰ ਸਾਰਿਆਂ ਨੂੰ ਸਿੱਖਣ ਨੂੰ ਮਿਲਦਾ ਹੈ। ਵੀਰੇ, ਜਾਂਦੇ ਜਾਂਦੇ ਇੱਕ ਸੁਨੇਹਾ ਉਹਨਾਂ ਸਾਰੇ ਲੋਕਾਂ ਨੂੰ ਕੀ ਦੇਣਾ ਚਾਹੋਗੇ ਜੋ ਹਿੰਮਤ ਹਾਰ ਜਾਂਦੇ ਨੇ?
ਹਾਂਜੀ, ਮੈਂ ਉਹਨਾਂ ਨੂੰ ਇਹੀ ਸੁਨੇਹਾ ਜਾਂਦਾ, ਜੋ ਸਪਾਈਨਲ ਕੋਰਡ ਪੇਸ਼ੈਂਟ ਵੀ ਹੈਗੇ ਆ ਮੇਰੇ ਨਾਲ ਦੇ ਵੀਰ, ਮੇਰੇ ਭੈਣ, ਉਹ ਵੀ ਇਹ ਗੱਲ ਨਾ ਸੋਚਣ ਵੀ ਸਾਡੀ ਜ਼ਿੰਦਗੀ ਹੁਣ ਖਤਮ ਹੋ ਗਈ ਆ, ਜਾਂ ਮੇਰੇ ਚਲਦੇ ਫਿਰਦੇ ਵੀਰ ਜੋ ਠੀਕ ਹੈ ਉਹ ਵੀ ਜ਼ਿੰਦਗੀ 'ਚ ਹਾਰ ਜਾਂਦੇ ਨਾ ਜੀ, ਕਿਉਂਕਿ ਜੋ ਬੰਦਾ ਮਾਈਂਡ ਮਾਈਂਡਲੀ ਸਟਰੋਂਗ ਉਹਦਾ ਕਦੇ ਨਹੀਂ ਹਾਰਦਾ ਜ਼ਿੰਦਗੀ 'ਚ।
ਹੂੰ
ਤੁਹਾਨੂੰ ਵੀ ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਵੀ ਹੌਸਲੇ ਆਪਣੇ ਨਾ ਬੁਲੰਦ ਰੱਖੋ, ਉਮੀਦ ਕਦੇ ਨਾ ਛੱਡੋ ਜੀ। ਜੇ ਤੁਹਾਡੇ ਅੰਦਰ ਉਮੀਦ ਹੈ ਤਾਂ ਹੌਸਲਾ ਆਪਣੇ ਆਪ ਆਊਗਾ, ਤੁਸੀਂ ਹਰ ਇੱਕ ਚੀਜ਼ ਕਰ ਸਕਦੇ ਜੋ ਆਮ ਬੰਦਾ ਕਰ ਸਕਦਾ ਜੀ।
ਜੀ।
ਉਹ ਜੋ ਆਮ ਬੰਦਾ ਜੀ ਇਹ ਨਾ ਸੋਚੇ ਵੀ ਮੈਂ ਉਹ ਬੰਦਾ ਅੱਗੇ ਚੱਲ ਗਿਆ, ਮੈਂ ਪਿੱਛੇ ਰਹਿ ਗਿਆ। ਨਹੀਂ, ਤੁਸੀਂ ਪਿੱਛੇ ਨਹੀਂ ਰਹਿਣਾ, ਤੁਸੀਂ ਮਿਹਨਤ ਕਰੋ, ਤੁਸੀਂ ਉਹਨਾਂ ਤੇ ਵੀ ਅੱਗੇ ਜਾਓਗੇ ਜੀ।
ਜੀ।
ਤਾਂ ਮਿਹਨਤ ਤਾਂ ਕਰੋ ਨਾ ਜੀ, ਜੇ- ਕਿਉਂਕਿ ਰੱਬ ਸਾਰੇ ਸੁਣਦਾ ਜੀ। ਇਹ ਵੀ ਹੈ ਨਹੀਂ ਵੀ ਹਾਂ ਵੀ ਰੱਬ ਮੇਰੀ ਸੁਣ ਰਿਹਾ, ਤੁਹਾਡੀ ਸੁਣ ਰਿਹਾ, ਨਹੀਂ ਜੀ, ਰੱਬ ਸਾਰੇ ਬਰਾਬਰ, ਪਰ ਰੱਬ ਵੀ ਇੱਕੋ ਗੱਲ ਕਹਿੰਦਾ ਵੀ ਮਿਹਨਤ ਜ਼ਰੂਰ ਕਰੋ ਜੀ, ਕਿਉਂਕਿ ਮਿਹਨਤ ਨੂੰ ਹੀ ਫਲ ਲੱਗਦੇ ਆ ਜੀ।
ਜੀ। ਜੀ।
ਜੇ ਅਸੀਂ ਮਿਹਨਤ ਨਾ ਕਰਾਂਗੇ, ਰੱਬ ਨੂੰ ਕੋਸੇ, ਉਹ ਗਲਤ ਗੱਲ ਹੈ ਸਾਡੇ ਲਈ ਜੀ।
ਜੀ।
ਤਾਂ ਮੇਰਾ ਇਹੀ ਸੁਨੇਹਾ ਵੀ ਆਪਣੀ ਮਿਹਨਤ ਜਾਰੀ ਰੱਖੋ ਜੀ, ਜ਼ਿੰਦਗੀ ਕਦੇ ਨਾ ਹਾਰੋ। ਲੋਕ ਬਹੁਤ ਕੁਝ ਕਹਿੰਦੇ ਆ ਜੀ, ਉਹਨੂੰ ਇੱਕ ਕੰਨ ਤੋਂ ਦੇਖੋ, ਦੂਜੇ ਕੱਢ ਦਿਓ ਜੀ, ਕੋਈ ਗੱਲ ਨਹੀਂ, ਕਹਿਣ ਦਾ ਕਹਿਣ ਦਿਓ ਜੀ, ਉਹਦਾ ਮੂੰਹ ਗੰਦਾ ਹੋਵੇ, ਤੁਹਾਡਾ ਨਹੀਂ ਹੋਊਗਾ। ਤੁਸੀਂ ਤਾਂ ਆਪਣਾ ਨੇਚਰ ਸਹੀ ਰੱਖੋ ਨਾ ਜੀ, ਤੁਸੀਂ ਅੱਗੇ ਵਧਦੇ ਰਹੋ, ਤੁਹਾਨੂੰ ਕੋਈ ਕੁਝ ਨਹੀਂ ਕਹੂਗਾ ਜੀ।
ਜੀ, ਬਹੁਤ ਹੀ ਖੂਬਸੂਰਤ ਸੁਨੇਹਾ ਵੀਰ ਨੇ ਦਿੱਤਾ ਹੈ ਤੇ ਮੈਂ ਕਹਿਣਾ ਚਾਹੂੰਗੀ ਕਿ ਵੀਰ ਬਿਲਕੁਲ ਆਪਣੇ ਨਾਮ ਦੀ ਤਰ੍ਹਾਂ ਹੀ ਨੇ, ਸ਼ੇਰ ਦੀ ਤਰ੍ਹਾਂ ਬਹਾਦਰ।
ਧੰਨਵਾਦ।
ਤੇ ਵੀਰੇ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਤੁਹਾਡੇ ਸੁਪਨੇ ਸਾਰੇ ਪੂਰੇ ਹੋਣ, ਇਹੀ ਅਸੀਂ ਅਰਦਾਸ ਕਰਦੇ ਹਾਂ। ਦੋਸਤੋ, ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।